ਚੜਦੀ ਕਲਾ ਪੰਜਾਬ نیوز ਤੇ ਆਪ ਸਭ ਦਾ ਸਵਾਗਤ ਹੈ। 29 ਅਕਤੂਬਰ ਨੂੰ ਹੜ੍ਹ ਪ੍ਰਭਾਵਿਤ ਖੇਤਰਾ ਵਿੱਚ ਲੋਕਾਂ ਦੀ ਜਾਨ ਬਚਾਉਣ ਦੇ ਉਪਰਾਲੇ ਕਰ ਰਹੇ ਪਿੰਡ ਤਲਵੰਡੀ ਵਿਰਕ ਦੇ ਨੌਜਵਾਨ ਜੂਲੀਅਸ ਮਸੀਹ ਜਿਸ ਦਾ ਸੱਪ ਦੇ ਡੰਗਣ ਕਾਰਨ ਦੇ ਹੱਥ ਹੋ ਗਿਆ ਸੀ ਉਸ ਦੇ ਪਰਿਵਾਰ ਨੂੰ ਪੰਜਾਬ ਸਰਕਾਰ ਵੱਲੋਂ 4 ਲੱਖ ਰੁਪਏ ਦੀ مالی ਸਹਾਇਤਾ ਦੇ ਕੇ ਦੁੱਖ ਦੀ ਘੜੀ ਵਿੱਚ ਢਾਰਸ ਦਿੱਤੀ ਗਈ ਹੈ। ਆਮ ਆਦਮੀ ਪਾਰਟੀ ਦੇ ਆਗੂ ਸ਼੍ਰੀ ਰਮਨ ਬਹਿਲ ਨੇ ਪੰਜਾਬ ਸਰਕਾਰ ਵੱਲੋਂ ਭੇਜਿਆ ਗਿਆ 4 ਲੱਖ ਰੁਪਏ ਦਾ ਚੈੱਕ ਪੀੜਤ ਪਰਿਵਾਰ ਦੇ ਮੈਂਬਰਾਂ ਨੂੰ ਸੌਂਪਿਆ। ਇਸ ਮੌਕੇ ਉਹਨਾਂ ਨਾਲ ਐਸ ਡੀ ਐਮ ਗੁਰਦਾਸਪੁਰ ਸਰਦਾਰ ਮਨਜੀਤ ਸਿੰਘ ਰਾਜਲਾ ਵੀ ਮੌਜੂਦ ਸਨ ਗੁਰਦਾਸਪੁਰ ਤੋਂ 로ਹਿਤ ਗੁਪਤਾ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਉਹ ਖੜੇ ਆ ਔਰ ਇਸ ਕੰਦੇ ਵਿੱਚ ਇੱਕ ਬੜਾ ਵੱਡਾ ਹਾਦਸਾ ਹੋਇਆ ਸੀਗਾ 29 ਅਗਸਤ ਨੂੰ ਜਿਉਨਸ ਮਸੀਹ ਪੁੱਤਰ ਵੀਰਾ ਮਸੀਹ ਵਾਸੀ ਤਲਵੰਡੀ ਵਿਖੇ ਉਹ ਹੜਾ ਦੇ ਪ੍ਰਕੋਪ ਦੇ ਵਿੱਚ ਉਹਦੇ ਮੰਨ ਦੇ ਮੇਰੀ ਦਸਵਾ ਸੀ ਦੀ ਬੇਵਿਸ਼ਵਾਖਰਾ ਤੇ ਜਿਹੜੇ ਲੋਗ ਹੜ੍ਹਾਂ ਦੇ ਵਿੱਚ ਪ੍ਰਭਾਵਿਤ ਹੋਏ ਨੇ ਤੇ ਜਿਹੜੇ ਹੜ੍ਹਾਂ ਦੇ ਵਿੱਚ ਫਸੇ ਦੇ ਨੇ ਉਹਨਾਂ ਨੂੰ ਮੈਂ ਕੱਢ ਕੇ ਲਿਆਵਾ ਤੇ ਉਸ ਜਜ਼ਬੇ ਨੇ ਉਸ ਸੇਵਾ ਭਾਵ ਨੂੰ ਲੈ ਕੇ ਉਹ ਸਲਾਮਤ ਉਹ ਅਗਲੇ ਪਾਸੇ ਹਰਦਾਮ ਤੇ ਮੰਗਲ ਚੜ ਗਿਆ ਆ ਜਿਸਮਤ ਨੂੰ ਬੰਦੇ ਲੈ ਕੇ ਪਾਣੀ ਚੋਂ ਖੜ ਰਿਆ ਸੀਗਾ ਤੇ ਉਹਨੂੰ ਉੱਥੇ ਸੱਤ ਦੱਸ ਗਿਆ ਤੇ ਮਾੜੀ ਕਿਸਮਤੀ ਦੇ ਨਾਲ ਉਹਦੀ ਮੌਤ ਹੋ ਗਈ ਉਹਨੂੰ ਹਸਪੀਟਲ ਵੀ ਲੈ ਕੇ ਗਏ ਔਰ ਡਾਕਟਰ ਨੇ ਗਵਾਹੀ ਲਾਇਆ ਪਰ ਉਹ ਬਚਾ ਨਹੀਂ ਸਕਦਾ। ਸੋ ਬੜਾ ਦੁਖਦਾਈ ਸੀ। ਮੈਂ ਉਸ ਵਕਤ ਇੱਥੇ ਆਇਆ ਤੇ ਮੈਨੂੰ ਮੌਕੇ ਤੇ ਸਰਪੰਚ ਸਾਹਿਬ ਨੇ ਸਾਡੇ ਗੇਜ ਜੀ ਸਾਹਿਬ ਦਾ ਰਸੂਆ ਦੇ ਬੇਟੇ ਮੌਂਟੀ ਜੀ ਅਰਫੀ ਜੀ ਆ ਸਾਡੇ ਗੋਰੀ ਦੀ ਵੀਰੇ ਸਲੀਮਪੁਰ ਗਾਲਾ ਤੋਂ ਸਰਪੰਚ ਸਾਹਿਬ ਨੇ ਇਹਨਾਂ ਲਈ ਵਿਆਹ ਵੀ ਇੱਕ ਬਹੁਤ ਵੱਡਾ ਤਖ਼ਤ ਹੋਇਆ। ਉਹਨੂੰ ਉਦੋਂ ਵੀ ਆਇਆ ਸੀ ਤੇ ਮੈਂ ਕਿਹਾ ਵੀ ਹੁਣ ਕਰ ਕੁਝ ਨਹੀਂ ਸਕਦੇ। ਉਹ ਨੌਜਵਾਨ ਮੁੰਡਾ ਸੀ ਜੀਵਨ ਮਸੀਹ ਪਹਿਲਾਂ ਵੀ ਪਰਿਵਾਰ ਦੇ ਵਿੱਚ ਇੱਕ ਵੀ 25 ਦਿਨ ਪਹਿਲਾਂ ਤਖਤ ਹੋਇਆ ਉਹਦਾ ਵੱਡਾ ਭਰਾ ਉਹਦੀ ਮੌਤ ਹੋ ਗਈ ਸੀ ਤੇ ਕੋਈ ਲਗਤ ਨਹੀਂ ਸੀ ਕੀ ਕਰਦੇ ਇਹ ਬੱਚੀ ਕੋਲ ਆਏ ਸਾਹ ਤਾਂ ਫਿਰ ਇਹੋ ਹੀ ਮਨ ਚ ਰੱਖਿਆ ਵੀ ਇਹ ਦੁੱਖ ਤੇ ਬਹੁਤ ਆ ਪਰ ਦੁੱਖ ਨੂੰ ਕਿਸ ਤਰੀਕੇ ਨਾਲ ਘਟਾਇਆ ਜਾਵੇ ਤੇ ਮੈਨੂੰ ਅੱਜ ਇਸ ਗੱਲ ਦੀ ਘਾਰ ਹੈ ਸਾ ਕਿ ਅੱਜ ਪੰਜਾਬ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਉਹ ਭਗਵੰਤ ਮਾਨ ਜੀ ਦੀ ਹੈ ਸਾਡੇ ਮੁਖਮਲਕੀ ਨੇ ਉਹਨਾਂ ਦੇ ਯੋਗ ਅਗਵਾਈ ਥੱਲੇ ਖੜ ਪੀੜਤਾ ਲਈ ਬਹੁਤ ਕੁਛ ਕੀਤਾ ਜਾ ਰਿਹਾ ਉਸ ਲੜੀ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਇੱਕ ਫੈਸਲਾ ਕੀਤਾ ਵੀ ਜਿਹੜਾ ਜੀ ਸਾਡੇ ਚੋਂ ਦੂਰ ਹੋ ਗਿਆ ਆ ਖਾਸ ਕਰਕੇ ਉਹ ਬੱਚਾ ਤੇ ਸਭ ਦਸਨ ਨਾਲ ਗਿਆ ਸੇਵਾ ਕਰ ਰਿਹਾ ਸੀ ਤੂੰ ਨੂੰ 4 ਲੱਖ ਰੁਪਏ ਦੀ ਰਾਸ਼ੀ ਜਿਹੜੀ ਆ ਉਹ ਦਿੱਤੀ ਜਾਵੇ ਤਾਂ ਕਿ ਪਰਿਵਾਰ ਥੋੜਾ ਬਹੁਤ ਆਪਣਿਆ ਆਪ ਨੂੰ ਸੁਭਾ ਸਕੋ ਇਹ ਇਨਸਾਨ ਦੀ ਕੀਮਤ ਨਹੀਂ ਹੈਗੀ ਜਿੰਨੀ ਮਰਜ਼ੀ ਕੀਮਤ ਨਾਲ ਬੰਦੇ ਦੀ ਕੋਈ ਕੀਮਤ ਨਹੀਂ ਕੋਈ ਉਹਦੀ ਪਰਵਾਹੀ ਨਹੀਂ ਪਰ ਆ ਇੱਕ ਛੋਟੀ ਜੀ ਰਕਮ 4 ਲੱਖ ਰੁਪਏ ਦੀ ਇਹ ਸਾਡੀ ਬੇਟੀ ਨੂੰ ਛੋਟੇ ਬੱਚਿਆਂ ਨੂੰ ਮਾਪੇ-ਪਾਪ ਨੂੰ ਮਾਰਾ-ਮੋਟਾ ਆਤਮਾ ਦੇਣ ਵਾਸਤੇ ਮੌਜੀ ਜੀ ਇਹ ਇੱਕ ਸਹਾਰਾ ਬਣੇਗੀ ਤਾਂ ਕਿ ਇਹ ਖੜੀ ਹੋ ਸਕੇ ਤੇ ਅੱਗੇ ਜ਼ਿੰਦਗੀ ਦੀ ਦੌੜ ਦੇ ਵਿੱਚ ਵੱਚ ਸਕੇ ਸੋ ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਜੀ ਦਾ ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਜੇਕਰ 29 ਅੱਠ ਨੂੰ ਇਹ ਬਹੁਤ ਕੀ ਹੋਇਆ ਕਿ ਅੱਜ 12 ਤਰੀਕ ਨੂੰ ਇਹ ਪੈਸੇ ਜਿਹੜੇ ਨੇ ਇਹ ਪਰਿਵਾਰ ਨੂੰ ਮਿਲ ਗਏ 4 ਲੱਖ ਰੁਪਏ ਸੋ 12 13 ਦਿਨਾਂ 13 ਦਿਨਾਂ ਅੰਦਰ ਅੰਦਰ ਤੇ ਮੈਂ ਸਮਝਦਾ ਵੀ ਭਗਵੰਤ ਮਾਨ ਜੀ ਦੀ ਸਰਕਾਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਆਮ ਆਦਮੀ ਪਾਰਟੀ ਦੀ ਸੋਚ ਸੰਵੇਦਨਸ਼ੀਲ ਆ ਜਿੱਤੋਂ ਤੱਕ ਇਹੋ ਜਿਹੇ ਮਸਲੇ ਹੁੰਦੇ ਔਰ ਅੱਜ ਸਾਰਾ ਪੰਜਾਬ ਇਸ ਪਾਸੇ ਪ੍ਰਭਾਵਿਤ ਹੋਇਆ ਪਿਆ ਔਰ ਵਧੀਆ ਗੱਲ ਹੀ ਹੋਈ ਆ ਇਹ ਹਰ ਇਨਸਾਨੀ ਤੇ ਜੱਗ ਦੀ ਹੈ ਹਰ ਇਨਸਾਨ ਇੱਕ ਦੂਜੇ ਦੀ ਮਦਦ ਦੇ ਉੱਪਰ ਤਗੜਾ ਹੋ ਕੇ ਲੱਗਾ ਸਵਾਜ ਇੱਥੇ ਤਾਂ ਲੰਡੀ ਬੇਰਕ ਆਏ ਆ ਮੈਂ ਪਰਿਵਾਰ ਨੂੰ ਇਹ ਵੀ ਭਰੋਸਾ ਦਿੱਤਾ ਕਿ ਉਹ ਜੀਵਨਤ ਨਾ ਤਰੇ ਵੀ ਆਸ ਕਰਦੇ ਪਰ ਤੇਰੀ ਜ਼ਿੰਦਗੀ ਦੇ ਵਿੱਚ ਜਿੰਨੇ ਚੋਗੇ ਆ ਅਸੀਂ ਹਾਜ਼ਰ ਆ ਪੂਰਾ ਸਾਦਾ ਸੰਯੋਗ ਕੋਸ਼ਿਸ਼ ਹੋਏਗੀ ਕਿ ਪਰਿਵਾਰ ਨੂੰ ਕਿਸੇ ਕਿਸਮ ਦੀ ਮੁਸ਼ਕਿਲ ਨਾ ਹੋਵੇ